ਬਹੁਤ ਸੋਹਣੀ ਫਿਲਮ ਹੈ, ਬਹੁਤ ਚੰਗੀ ਫਿਲਮ ਹੈ, ਤੁਹਾਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬਹੁਤ ਚੰਗਾ ਮੈਸੇਜ ਹੈ ਟਰੀਜ਼ ਬਾਰੇ। ਇੱਕ ਜਿਵੇਂ ਆਪਾਂ ਦਿਖਾਇਆ, ਇੱਕ ਫਿਲਮ ਬਹੁਤ ਡਿਫਰੈਂਟ ਕਨਸੈਪਟ ਹੈ ਪੰਜਾਬ ਲਈ, ਤਾਂ ਕਾਮੇਡੀ ਪੈਕਡ ਹੈ, ਤਾਂ ਸਾਰੀ ਫੈਮਿਲੀ ਨਾਲ ਦੇਖਣੀ ਚਾਹੀਦੀ ਹੈ। ਪਲੀਜ਼ ਦੇਖਿਓ।
ਸਾਰੇ ਕਰੈਕਟਰ ਆਪਣੀ ਜਗ੍ਹਾ ਬਹੁਤ ਵਧੀਆ ਲੱਗੇ। ਕਮਾਲ ਦੀ ਫਿਲਮ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਕਈਆਂ ਨੂੰ ਇਹ ਸ਼ੌਕ ਹੁੰਦਾ, ਕਈ ਇਹ ਚਾਹੁੰਦੇ ਹੁੰਦੇ ਆ ਕਿ ਜ਼ਿਆਦਾ ਫੁਟੇਜ ਮੇਰੀ ਹੋਵੇ, ਪਰ ਇਸ ਫਿਲਮ ਦੀ ਕਮਾਲ ਇਹ ਹੈ ਕਿ ਕਰੈਕਟਰਸ ਦੀ ਫਿਲਮ ਹੈ। ਇਹ ਨਹੀਂ ਹੈ ਕਿ ਇਹਦੀ ਫੁਟੇਜ ਜ਼ਿਆਦਾ ਹੋ ਗਿਆ, ਇਹਦੀ ਫੁਟੇਜ ਨਾ, ਜਿੰਨੀ ਕਹਾਣੀ 'ਚ ਜਿੱਥੇ ਰਿਕੁਆਇਰਮੈਂਟ ਜਿਹਦੀ ਫੁਟੇਜ ਹੈ, ਉੱਥੇ ਉਨੀ ਹੈ। ਉਹਦੇ ਨਾਲ ਕੀ ਹੁੰਦਾ ਕਿ ਕਹਾਣੀ ਨੂੰ ਫਰਕ ਨਹੀਂ ਪੈਂਦਾ ਕਿ ਇਹ ਕਹਾਣੀ ਸਭ ਤੋਂ ਵੱਡੀ ਹੀਰੋਇਨ ਹੈ, ਹੀਰੋ ਹੈ, ਹੀਰੋਇਨ ਹੈ, ਜੋ ਮਰਜ਼ੀ ਕਹਿ ਲਓ ਤੁਸੀਂ। ਤੇ ਉਹ ਗੱਲ ਇੰਨੇ ਕਮਾਲ ਦੇ ਤਰੀਕੇ ਨਾਲ, ਐਂਟਰਟੇਨਿੰਗ ਤਰੀਕੇ ਨਾਲ, ਐਡੀ ਕਮਾਲ ਦੀ ਗੱਲ ਲੋਕਾਂ ਤੱਕ ਪਹੁੰਚਦੀ ਹੈ।
ਫਿਲਮ ਦੀ ਸਟੋਰੀ ਵਧੀਆ ਹੋਵੇ, ਸਕਰੀਨ ਪਲੇ ਵਧੀਆ ਹੋਵੇ, ਕਲਾਕਾਰਾਂ ਦੀ ਐਕਟਿੰਗ ਵਧੀਆ ਹੋਵੇ ਤਾਂ ਦਰਸ਼ਕ ਉਸ ਨੂੰ ਪਸੰਦ ਜ਼ਰੂਰ ਕਰਨਗੇ। ਬਾਕੀ ਡਾਇਰੈਕਟਰ ਦੀ ਮਿਹਨਤ ਸਾਹਮਣੇ ਆ ਜਾਂਦੀ ਆ ਅਤੇ ਕਲਾਕਾਰਾਂ ਦੀ ਮਿਹਨਤ। ਦੇਖੋ, ਆਪਣੇ ਵੱਲੋਂ ਸਾਰੇ ਬੰਦੇ ਵਧੀਆ ਹੀ ਕੋਸ਼ਿਸ਼ ਕਰਦੇ ਹੁੰਦੇ ਆ, ਪਰ ਫਿਲਮ ਵਧੀਆ ਹੋਵੇ। ਹੁਣ ਇਹ ਫਿਲਮ ਵਾਕਈ ਵਧੀਆ ਬਣੀ ਵੀ ਆ।
Illti, ਪਹਿਲੀ ਗੱਲ ਤਾਂ ਟਾਈਟਲ ਬਹੁਤ ਤੁਹਾਨੂੰ ਲੱਗਦਾ ਹੋਊਗਾ ਕਿ ਹਨਾ ਇਹ ਡਿਫਰੈਂਟ ਜਿਹਾ ਟਾਈਟਲ ਹੈ, ਨਾਮ Illti ਕਹਿਣਾ, ਪਰ ਇਲਤਾਂ ਦੇ ਨਾਲ ਨਾਲ ਜਿਹੜਾ ਮੈਸੇਜ ਹੈ ਫਿਲਮ ਦੇ ਵਿੱਚ, ਹਰੇਕ ਵਾਰੀ ਕਹਿੰਦਾ ਕਿ ਹਾਸਿਆਂ ਦੇ ਨਾਲ ਜਿਹੜੀ ਚੀਜ਼ ਨੂੰ ਪ੍ਰੈਜ਼ੈਂਟ ਕਰਨਾ ਉਹ ਬਹੁਤ ਹੀ ਗੁੱਡ ਹੈ।
ਇਸ ਫਿਲਮ ਦੇ ਵਿੱਚ ਮੈਸੇਜ ਬਹੁਤ ਸੋਹਣਾ ਆ, ਬਾ ਕਮਾਲ ਫਿਲਮ ਆ। ਲਵ you Jagjit ਭਾਈ ਉਹਨਾਂ ਨੂੰ, ਜਿਨ੍ਹਾਂ ਨੇ ਐਡੀ ਸੋਹਣੀ ਫਿਲਮ ਬਣਾਈ ਆ।
ਆਈਡੀਆ ਦੇ ਕੇ ਗਈ ਹੈ। ਨਾਂ ਤੋਂ ਲੱਗਦਾ ਸੀਗਾ ਵੀ Illti ਸ਼ਾਇਦ ਕੁਝ ਗੱਲਾਂ ਬਾਤਾਂ ਹੀ ਹਾਸੀ ਮਜ਼ਾਕ ਹੀ ਹੈ, ਵੀ ਸ਼ਾਇਦ ਕੋਈ ਸਟੋਰੀ ਨਹੀਂ, ਪਰ ਲਾਸਟ 'ਚ ਜਾ ਕੇ ਇਹ ਲੱਗਿਆ ਵੀ ਇਹਦੇ ਵਿੱਚ ਬਹੁਤ ਵੱਡੀ ਇੱਕ ਮੈਸੇਜ ਦੇ ਕੇ ਗਈ ਹੈ ਫਿਲਮ, ਵੀ ਸਾਨੂੰ ਮਨੁੱਖ ਹੈ, ਜਿਹੜਾ ਮਨੁੱਖ ਹੈ ਇਹ ਆਪਣੇ ਫਾਇਦੇ ਵਾਸਤੇ ਕਿਵੇਂ ਦਰਖਤਾਂ ਨੂੰ, ਪੰਛੀਆਂ ਦੇ ਘਰ ਬਰਬਾਦ ਕਰ ਰਿਹਾ ਹੈ, ਤੇ ਨਾਲ ਨਾਲ ਕਰਪਸ਼ਨ ਦਾ ਵੀ ਇੱਕ ਦੱਸਿਆ ਗਿਆ ਵੀ ਕਰਪਸ਼ਨ ਕਿਵੇਂ ਥੱਲਿਓਂ ਉੱਪਰੋਂ, ਉੱਪਰੋਂ ਥੱਲੇ ਚੱਲਦੀ ਹੈ।
ਮੂਵੀ ਵਾਸ ਰੀਲੀ ਗੁੱਡ, ਕਾਫੀ ਅੱਛਾ ਕੰਮ ਕੀਤਾ ਹੋਇਆ ਸਾਰੀ ਟੀਮ ਨੇ ਐਂਡ ਇਹਦੇ ਚ ਮੈਸੇਜ ਹੈ ਜਿਹੜਾ ਉਹ ਮਤਲਬ ਜਾਗਰੂਕ ਕਰੇਗਾ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤੇ ਸਾਰਿਆਂ ਨੂੰ ਵੇਖਣੀ ਚਾਹੀਦੀ ਮੂਵੀ। ਮੈਂ
ਕਿ ਤੁਸੀਂ ਜੇ ਉਵੇਂ ਕੋਈ ਗੱਲ ਦੱਸਦੇ ਹੋ ਸ਼ਾਇਦ ਇੰਨਾ ਇੰਪੈਕਟ ਨਹੀਂ ਪੈਂਦਾ, ਪਰ ਹਸਾ ਹਸਾ ਕੇ ਲੋਕਾਂ ਦੇ ਵਿੱਚ ਤੁਸੀਂ ਉਸ ਗੱਲ ਨੂੰ ਉਹਨਾਂ ਦੇ ਦਿਲ ਤੱਕ ਪਹੁੰਚਾ ਸਕਦੇ ਹੋ। ਇਮੋਸ਼ਨ ਤੇ ਕਾਮੇਡੀ ਦਾ ਕੰਬੀਨੇਸ਼ਨ ਆਏ ਇਹ ਫਿਲਮ, ਤੇ ਮੈਂ ਕਹਿੰਦਾ ਕਿ ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਇੱਕ ਵਾਰੀ। ਖਾਸ ਕਰਕੇ ਤੁਸੀਂ ਫੈਮਲੀਜ਼ ਨਾਲ ਆਓ, ਬੱਚਿਆਂ ਨਾਲ ਆਓ, ਕਿਉਂਕਿ ਉਹਨਾਂ ਲਈ ਫਿਲਮ ਹੈ ਇਹ। ਹਰ ਇੱਕ ਬੰਦਾ ਐਂਟਰਟੇਨ ਹੋਊਗਾ, ਨੋ ਮੈਟਰ ਕਿ ਉਹ ਕਿਹੜੀ ਏਜ ਦਾ ਆ, ਫਿਲਮ ਵੇਖ ਕੇ ਐਂਟਰਟੇਨ ਜ਼ਰੂਰ ਹੋਊਗਾ ਤੇ ਜਦੋਂ ਐਂਡ ਤੋਂ ਥੀਏਟਰ ਤੋਂ ਬਾਹਰ ਨਿਕਲੂਗਾ ਨਾ ਤਾਂ ਉਹ
ਬਹੁਤ ਸੋਹਣੀ ਫਿਲਮ ਹੈ, ਬਹੁਤ ਚੰਗੀ ਫਿਲਮ ਹੈ, ਤੁਹਾਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬਹੁਤ ਚੰਗਾ ਮੈਸੇਜ ਹੈ ਟਰੀਜ਼ ਬਾਰੇ। ਇੱਕ ਜਿਵੇਂ ਆਪਾਂ ਦਿਖਾਇਆ, ਇੱਕ ਫਿਲਮ ਬਹੁਤ ਡਿਫਰੈਂਟ ਕਨਸੈਪਟ ਹੈ ਪੰਜਾਬ ਲਈ, ਤਾਂ ਕਾਮੇਡੀ ਪੈਕਡ ਹੈ, ਤਾਂ ਸਾਰੀ ਫੈਮਿਲੀ ਨਾਲ ਦੇਖਣੀ ਚਾਹੀਦੀ ਹੈ। ਪਲੀਜ਼ ਦੇਖਿਓ।
ਸਾਰੇ ਕਰੈਕਟਰ ਆਪਣੀ ਜਗ੍ਹਾ ਬਹੁਤ ਵਧੀਆ ਲੱਗੇ। ਕਮਾਲ ਦੀ ਫਿਲਮ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਕਈਆਂ ਨੂੰ ਇਹ ਸ਼ੌਕ ਹੁੰਦਾ, ਕਈ ਇਹ ਚਾਹੁੰਦੇ ਹੁੰਦੇ ਆ ਕਿ ਜ਼ਿਆਦਾ ਫੁਟੇਜ ਮੇਰੀ ਹੋਵੇ, ਪਰ ਇਸ ਫਿਲਮ ਦੀ ਕਮਾਲ ਇਹ ਹੈ ਕਿ ਕੈਰੈਕਟਰਸ ਦੀ ਫਿਲਮ ਹੈ। ਇਹ ਨਹੀਂ ਹੈ ਕਿ ਇਹਦੀ ਫੁਟੇਜ ਜ਼ਿਆਦਾ ਹੋ ਗਿਆ, ਇਹਦੀ ਫੁਟੇਜ ਨਾ, ਜਿੰਨੀ ਕਹਾਣੀ 'ਚ ਜਿੱਥੇ ਰਿਕੁਆਇਰਮੈਂਟ ਜਿਹਦੀ ਫੁਟੇਜ ਹੈ, ਉੱਥੇ ਉਨੀ ਹੈ। ਉਹਦੇ ਨਾਲ ਕੀ ਹੁੰਦਾ ਕਿ ਕਹਾਣੀ ਨੂੰ ਫਰਕ ਨਹੀਂ ਪੈਂਦਾ ਕਿ ਇਹ ਕਹਾਣੀ ਸਭ ਤੋਂ ਵੱਡੀ ਹੀਰੋਇਨ ਹੈ, ਹੀਰੋ ਹੈ, ਹੀਰੋਇਨ ਹੈ, ਜੋ ਮਰਜ਼ੀ ਕਹਿ ਲਓ ਤੁਸੀਂ। ਤੇ ਉਹ ਗੱਲ ਇੰਨੇ ਕਮਾਲ ਦੇ ਤਰੀਕੇ ਨਾਲ, ਐਂਟਰਟੇਨਿੰਗ ਤਰੀਕੇ ਨਾਲ, ਐਡੀ ਕਮਾਲ ਦੀ ਗੱਲ ਲੋਕਾਂ ਤੱਕ ਪਹੁੰਚਦੀ ਹੈ।
ਫਿਲਮ ਦੀ ਸਟੋਰੀ ਵਧੀਆ ਹੋਵੇ, ਸਕਰੀਨ ਪਲੇ ਵਧੀਆ ਹੋਵੇ, ਕਲਾਕਾਰਾਂ ਦੀ ਐਕਟਿੰਗ ਵਧੀਆ ਹੋਵੇ ਤਾਂ ਦਰਸ਼ਕ ਉਸ ਨੂੰ ਪਸੰਦ ਜ਼ਰੂਰ ਕਰਨਗੇ। ਬਾਕੀ ਡਾਇਰੈਕਟਰ ਦੀ ਮਿਹਨਤ ਸਾਹਮਣੇ ਆ ਜਾਂਦੀ ਆ ਤੇ ਕਲਾਕਾਰਾਂ ਦੀ ਮਿਹਨਤ। ਦੇਖੋ, ਆਪਣੇ ਵੱਲੋਂ ਸਾਰੇ ਬੰਦੇ ਵਧੀਆ ਹੀ ਕੋਸ਼ਿਸ਼ ਕਰਦੇ ਹੁੰਦੇ ਆ, ਪਰ ਫਿਲਮ ਵਧੀਆ ਹੋਵੇ। ਹੁਣ ਇਹ ਫਿਲਮ ਵਾਕਈ ਵਧੀਆ ਬਣੀ ਵੀ ਆ।
Illti, ਪਹਿਲੀ ਗੱਲ ਤਾਂ ਟਾਈਟਲ ਬਹੁਤ ਤੁਹਾਨੂੰ ਲੱਗਦਾ ਹੋਊਗਾ ਕਿ ਹਨਾ ਇਹ ਡਿਫਰੈਂਟ ਜਿਹਾ ਟਾਈਟਲ ਆ, ਨਾਮ ਇੱਲਤੀ ਕਹਿਣਾ, ਪਰ ਇਲਤਾਂ ਦੇ ਨਾਲ ਨਾਲ ਜਿਹੜਾ ਮੈਸੇਜ ਹੈ ਫਿਲਮ ਦੇ ਵਿੱਚ, ਹਰੇਕ ਵਾਰੀ ਕਹਿੰਦਾ ਕਿ ਹਾਸਿਆਂ ਦੇ ਨਾਲ ਜਿਹੜੀ ਚੀਜ਼ ਨੂੰ ਪ੍ਰੈਜ਼ੈਂਟ ਕਰਨਾ ਉਹ ਬਹੁਤ ਹੀ ਗੁੱਡ ਹੈ।
ਇਸ ਫਿਲਮ ਦੇ ਵਿੱਚ ਮੈਸੇਜ ਬਹੁਤ ਸੋਹਣਾ ਆ, ਬਾ ਕਮਾਲ ਫਿਲਮ ਆ। ਲਵ you Jagjit ਭਾਈ ਉਹਨਾਂ ਨੂੰ ਜਿਨ੍ਹਾਂ ਨੇ ਐਡੀ ਸੋਹਣੀ ਫਿਲਮ ਬਣਾਈ ਆ।
ਆਈਡੀਆ ਦੇ ਕੇ ਗਈ ਹੈ। ਨਾਂ ਤੋਂ ਲੱਗਦਾ ਸੀਗਾ ਵੀ ਇੱਲਤੀ ਸ਼ਾਇਦ ਕੁਝ ਗੱਲਾਂ ਬਾਤਾਂ ਹੀ ਹਾਸੀ ਮਜ਼ਾਕ ਹੀ ਹੈ, ਵੀ ਸ਼ਾਇਦ ਕੋਈ ਸਟੋਰੀ ਨਹੀਂ, ਪਰ ਲਾਸਟ 'ਚ ਜਾ ਕੇ ਇਹ ਲੱਗਿਆ ਵੀ ਇਹਦੇ ਵਿੱਚ ਬਹੁਤ ਵੱਡੀ ਇੱਕ ਮੈਸੇਜ ਦੇ ਕੇ ਗਈ ਹੈ ਫਿਲਮ, ਵੀ ਸਾਨੂੰ ਮਨੁੱਖ ਹੈ, ਜਿਹੜਾ ਮਨੁੱਖ ਹੈ ਇਹ ਆਪਣੇ ਫਾਇਦੇ ਵਾਸਤੇ ਕਿਵੇਂ ਦਰਖਤਾਂ ਨੂੰ, ਪੰਛੀਆਂ ਦੇ ਘਰ ਬਰਬਾਦ ਕਰ ਰਿਹਾ ਹੈ, ਤੇ ਨਾਲ ਨਾਲ ਕਰਪਸ਼ਨ ਦਾ ਵੀ ਇੱਕ ਦੱਸਿਆ ਗਿਆ ਵੀ ਕਰਪਸ਼ਨ ਕਿਵੇਂ ਥੱਲਿਓਂ ਉੱਪਰੋਂ, ਉੱਪਰੋਂ ਥੱਲੇ ਚੱਲਦੀ ਹੈ।
Movie is really good, ਕਾਫੀ ਅੱਛਾ ਕੰਮ ਕੀਤਾ ਹੋਇਆ ਸਾਰੀ ਟੀਮ ਨੇ ਐਂਡ ਇਹਦੇ ਚ ਮੈਸੇਜ ਹੈ ਜਿਹੜਾ ਉਹ ਮਤਲਬ ਜਾਗਰੂਕ ਕਰੇਗਾ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤੇ ਸਾਰਿਆਂ ਨੂੰ ਵੇਖਣੀ ਚਾਹੀਦੀ ਮੂਵੀ। ਮੈਂ
ਕਿ ਤੁਸੀਂ ਜੇ ਉਵੇਂ ਕੋਈ ਗੱਲ ਦੱਸਦੇ ਹੋ ਸ਼ਾਇਦ ਇੰਨਾ ਇੰਪੈਕਟ ਨਹੀਂ ਪੈਂਦਾ, ਪਰ ਹਸਾ ਹਸਾ ਕੇ ਲੋਕਾਂ ਦੇ ਵਿੱਚ ਤੁਸੀਂ ਉਸ ਗੱਲ ਨੂੰ ਉਹਨਾਂ ਦੇ ਦਿਲ ਤੱਕ ਪਹੁੰਚਾ ਸਕਦੇ ਹੋ। ਇਮੋਸ਼ਨ ਤੇ ਕਾਮੇਡੀ ਦਾ ਕੰਬੀਨੇਸ਼ਨ ਹੈ ਇਹ ਫਿਲਮ, ਤੇ ਮੈਂ ਕਹਿੰਦਾ ਕਿ ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਇੱਕ ਵਾਰੀ। ਖਾਸ ਕਰਕੇ ਤੁਸੀਂ ਫੈਮਲੀਜ਼ ਨਾਲ ਆਓ, ਬੱਚਿਆਂ ਨਾਲ ਆਓ, ਕਿਉਂਕਿ ਉਹਨਾਂ ਲਈ ਫਿਲਮ ਹੈ ਇਹ। ਹਰ ਇੱਕ ਬੰਦਾ ਐਂਟਰਟੇਨ ਹੋਊਗਾ, ਨੋ ਮੈਟਰ ਕਿ ਉਹ ਕਿਹੜੀ ਏਜ ਦਾ ਆ, ਫਿਲਮ ਵੇਖ ਕੇ ਐਂਟਰਟੇਨ ਜ਼ਰੂਰ ਹੋਊਗਾ ਤੇ ਜਦੋਂ ਐਂਡ ਤੋਂ ਥੀਏਟਰ ਤੋਂ ਬਾਹਰ ਨਿਕਲੂਗਾ ਨਾ, ਤਾਂ ਉਹ ਜ਼ਰੂਰ ਕਲੈਪ ਕਰੂਗਾ। Thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।